ਬੇਕ ਫੋਜਰੀ ਦੇ ਬਾਰੇ ਇਹ ਜੋ ਡਾਕੂਮੈਂਟੇਸ਼ਨ ਫੋਲਡ ਕਰਦਾ ਹੈਗਾ ਕੀ ਹੈ ਜੀ ਪੂਰਾ ਮਾਮਲਾ ਇੱਕ ਜੀ ਬੇਕ ਬੇਕ ਜਿਹੜੇ ਸਰਟੀਫਿਕੇਟਸ ਤੇ ਸਟੈਂਪਿੰਗ ਬਣਾਉਣ ਵਾਲੇ ਜਿਹੜਾ ਕਿ ਰੋਹ ਦਾ ਪੁਰਦਾ ਫਸ ਜਲੰਧਰ ਕਮਿਸ਼ਨਰੇਟ ਪੁਲਿਸ ਵੱਲੋਂ ਕੀਤਾ ਗਿਆ ਹੈਗਾ ਜਲੰਧਰ ਪੁਲਿਸ ਦੀ ਜਿਹੜੀ ਪੀਐਸ ਸਦਰ ਦੀ ਜਿਹੜੀ ਟੀਮ ਹੈਗਾ ਪੀਸੀਪੀ ਕੈਂਟ ਦੇ ਸੁਪਰਵਾਈਜ਼ਨ ਹੇਠ ਇਹਨਾਂ ਨੇ ਬਹੁਤ ਹੀ ਬੜੀਆ ਕੰਮ ਕੀਤਾ ਹੈਗਾ ਜਿਹਦੇ ਚ ਅਸੀਂ ਜਿਹੜੇ ਦੋ ਬੰਦੇ ਹੈਗੇ ਪੁਸ਼ਪਕਰ ਅਤੇ ਵੇਂਡ ਇਹਨਾਂ ਨੂੰ ਜਿਹੜਾ ਅਰੈਸਟ ਕੀਤਾ ਹੈਗਾ ਇਹਨਾਂ ਕੋਲੋਂ 196 ਫੇਕ ਸਟੈਂਪਸ ਫੇਕ ਡਿਗਰੀਜ਼ 53 ਫੇਕ ਸਟੈਂਪਸ 16 ਪਾਸਪੋਰਟ 6 ਲੈਪਟਾਪ 3 ਪ੍ਰਿੰਟਰ 1 ਸਟੈਂਪ ਮੇਕਿੰਗ ਮਸ਼ੀਨ ਅਤੇ 8 ਮੋਬਾਈਲ ਫੋਨ ਹੈ ਅਸੀਂ ਇਹਨਾਂ ਤੋਂ ਸੀਜ਼ ਕੀਤਾ ਹੈਗੇ ਆ ਦੇਖੀ ਬੇਸਿਕਲੀ ਜਿਹਨੇ ਵੀ ਐਜੂਕੇਸ਼ਨ ਇੰਸਟੀਟਿਊਟਸ ਜਿਹੜੇ ਡਾਕਟਰ ਹੈਗੇ ਬੈਂਕਸ ਹੈਗੇ ਸੀਏ ਹੈਗੇ ਵਟ ਏਵਰ ਜਿਹੜੇ ਹੈਗੇ professionl ਜਿਹੜੇ ਹੈਗੇ ਜਿਹੜੀ ਡਿਗਰੀਜ਼ ਹੈ ਅਤੇ ਜਿਹੜੇ ਡਾਕੂਮੈਂਟੇਸ਼ਨ ਆ ਆ ਪੀਕ ਪੇਕ ਜਿਹੜੇ ਹੈਗੇ ਕਰਦੇ ਹੈਗੇ ਇਹਨਾਂ ਤੋਂ ਜਿਹੜਾ ਇਨਕਰੀਮੈਂਟ ਮਿਨਟਿੰਗ ਮਟੀਰੀਅਲ ਜਿਹੜਾ ਗਵਾਮਦ ਹੋਇਆ ਹੈਗਾ ਅਸੀਂ ਪਰਨ 68 ਦੇਜਨੇ ਹੈਗੇ ਔਰ ਐਚ ਆਰ ਸੀ ਡੀਪਲੀ ਇਨਵੈਸਟੀਗੇਟ ਕਰਾਂਗੇ ਕਿਉਂਕਿ ਮੈਟਰ ਬੜਾ ਸੀਰੀਅਸ ਹੈ ਤਾਂ ਤੋਂ ਇਹਨੂੰ ਦੇਖ ਕੇ ਅੱਗੇ ਜਿਹੜੀ ਫਰਦਰ ਹੈਗੀ ਇਹਨਾਂ ਦੀ ਅਸੀਂ ਅੱਜ ਇਹਨਾਂ ਨੂੰ ਫਰਦਰ ਪੁਲਿਸ ਰਿਮਾਂਡ ਤੇ ਲੈਂਡ ਲੈਂਡ ਦੀ ਅਸੀਂ ਜਿਹੜੀ ਹੈਗੀ ਰਿਕਵੈਸਟ ਦੇਵਾਂਗੇ ਇਹਨਾਂ ਨੂੰ ਫਰਦਰ ਇਨਵੈਸਟੀਗੇਟ ਨਾ ਤਾਂ ਕੱਲੇ ਨੂੰ ਮਾਮਲਾ ਕਰਦੇ। ਦੇਖੋ ਜੀ ਦੇਚ ਜੇਦਾ ਪੁਸ਼ਕਲ ਗੋਲ ਹੈ ਉਹਦੇ ਚ ਦੋ ਪੱਤਾ ਪਹਿਲਾ ਦਰਜ ਹੈਗਾ। ਦੋ ਦੋ ਪ੍ਰੀਵੀਅਸ ਐਫ ਆਈ ਆਰ ਇੱਕ ਐਫ ਆਈ ਆਰ ਡਿਵੀਜ਼ਨ ਨੰਬਰ 7 ਕਮਪਲੇਟ ਪੁਲਿਸ ਦਿਲੰਦਰ ਦੀ ਹੈਗੀ ਉਹ ਵੀ ਸੇਮ ਅੰਡਰ ਸੈਕਸ਼ਨ 420 469 468 ਫੌਜਰੀ ਅਤੇ ਚੀਟਿੰਗ ਤੋਂ ਰਿਲੇਟਡ ਹੈਗੀ ਆਦਰ ਜਿਹੜੀ ਐਫ ਆਈ ਆਰ ਹੈ ਉਹ ਪੀ ਐਸ ਬਰਨਾਲਾ ਸਿਟੀ ਦੀ ਹੈਗੀ ਉਹਦੇ ਚ ਵੀ 402 ਸੀ ਦਾ ਜਿਹੜਾ ਇੱਕ ਪੱਤਾ ਹੈ ਜਿਹਦੇ ਚ ਦਮ ਜਗਾ ਦੂਜੇ ਦੀ ਐਡ ਆਫ ਨੋ ਪ੍ਰੀਵੀਅਸ ਕ੍ਰਿਮੀਨਲ ਹਿਸਟਰੀ ਨਹੀਂ ਪਾਈ ਗਈ ਹੈ ਫਿਰ ਸਟੈਂਪਸ ਵਗੈਰਾ ਮਿਲੇ ਹੈ ਬੈਂਕ ਵੀ ਵਗੈਰਾ ਦੀ ਇਹਨਾਂ ਕੋਈ ਬੈਂਕ ਦਾ ਮੁਲਾਜ਼ਮ ਜਾਂ ਹੋਰ ਸਰਕਾਰੀ ਮੁਲਾਜ਼ਮ ਕੋਈ ਵੀ ਨਹੀਂ ਮਿਲ ਰਿਹਾ ਇਸ ਵਿੱਚ ਇਹ ਬੜਾ ਸ਼ੀਰਸ਼ ਰਿਵ ਹੋਇਆ ਹੈ ਐਂਡ ਸੀਰੀਅਸ ਮੈਟਰ ਹੈ ਇਸਮੇ ਵਟ ਏਵਰ ਜੋ ਵੀ ਇਸਮੇ ਇਨਵੋਲ ਹੋਗਾ ਉਹਨਾਂ ਸਭ ਕੋ ਇਸਕਾ ਤਾਇਬ ਕਿਧਰ ਦੇਸੀ ਪਬਲਿਕ ਨਾ ਦੇ ਦੇਖੋ ਜੀ ਅਭੀ ਤੋ ਅਸੀਂ ਅਰੈਸਟ ਕੀਤਾ ਹੈ এজ ਆਫ ਨੋ ਇਨਵੈਸਟੀਗੇਸ਼ਨ ਜਿਹੜੀ ਹੈ ਜਿਫਕਤ ਤਕਤੀਸ ਬਾਕੀ ਨਾ ਦਿਨ ਟੈਬਿਊਐਸ਼ਨ ਦੇ ਕੇ ਜਿਹੜੀ ਇਹਨਾਂ ਦੀ ਮੋਡਸ ਆਪੈਂਡੀ ਹੈਗੀ ਉਹ ਕਿਹੜੇ ਕਿਹੜੇ ਬੰਦੇ ਕੌਣ ਕੌਣ ਇਨਵੋਲ ਹੈ ਹਨ ਹੈਗਾ ਔਰ ਕਿਸ ਤਰੀਕ ਕਿਸ ਡੱਥਨਲ ਇਹ ਗਿਵ ਆਊ ਕੰਮ ਕਰਦਾ ਸੀ ਉਹ ਅਸੀਂ ਹਿਸਟਰੀ ਤੋਂ ਪੁੱਛ